ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ, ਚੋਣ ਜਾਬਤਾ ਲੱਗਾ ਹੋਇਆ ਹੈ। ਸਿਆਸੀ ਪਾਰਟੀਆਂ ਸਿਆਸੀ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਨੇ। ਇੱਕ ਦੂਜੀਆਂ ਪਾਰਟੀਆਂ ਦੇ ਵਿੱਚ ਬੰਦੇ ਟੁੱਟ ਰਹੇ ਨੇ, ਟੁੱਟ ਕੇ ਇੱਕ ਦੂਜੀਆਂ ਵੱਲ ਜਾ ਰਹੇ ਨੇ। ਕੋਈ bjp ਜਾਂਦਾ, ਕੋਈ ਝਾੜੂ ਵਿੱਚ ਜਾਂਦਾ, ਕੋਈ ਅਕਾਲੀਆਂ 'ਚੋਂ ਜਾਂਦਾ, ਕੋਈ ਕਾਂਗਰਸੀਆਂ 'ਚੋਂ ਜਾਂਦਾ। ਇਹ ਬਦਲ ਫੇਰ ਹੋ ਰਿਹਾ। ਜਿਹੜੇ ਆਮ ਵੋਟਰ ਨੇ ਉਹ ਕਨਫਿਊਜ਼ ਹੁੰਦੇ ਆ ਕਿ ਇਹਨਾਂ ਲੋਕਾਂ ਦਾ ਕੋਈ ਦੀਨ ਇਮਾਨ ਨਹੀਂ। ਮੈਂ ਇੱਕ ਬੇਨਤੀ ਕਰਨੀ ਹੈ, ਦੀਨ ਇਮਾਨ ਹਰੇਕ ਬੰਦੇ ਦਾ ਆਪਣਾ ਹੁੰਦਾ ਹੈ। ਤੁਸੀਂ ਕਿਸੇ ਦਾ ਚਿਹਰਾ ਨਹੀਂ ਪੜ੍ਹ ਸਕਦੇ। ਕਿਸੇ ਦੇ ਨਾਲ ਵਿਚਾਰਾਂ ਦੀ ਸਾਂਝ ਪਾਓਗੇ, ਤੁਹਾਨੂੰ ਥੋੜ੍ਹਾ ਬਹੁਤਾ ਅਨੁਭਵ ਹੋ ਜੂ ਕਿ ਇਹ ਬੰਦਾ ਕੀ ਕਹਿਣਾ ਚਾਹੁੰਦਾ ਤੇ ਇਹ ਕੀ ਕਰਨਾ ਚਾਹੁੰਦਾ। ਇਹ ਆਮ ਗੱਲਾਂ ਨੇ ਜਿਹੜੀਆਂ ਸਿਆਸੀ ਪਾਰਟੀਆਂ ਦੇ ਵਿੱਚ ਬਦਲ ਫੇਰ ਹੁੰਦੇ ਨੇ, ਕੋਈ ਕਿੱਧਰ ਚਲਾ ਗਿਆ, ਕੋਈ ਕਿੱਧਰ ਚਲਾ ਗਿਆ। ਪਰ ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਜਦੋਂ ਕੋਈ ਮੇਰੇ ਕੋਲੋਂ ਪੁੱਛਦਾ ਕਿ ਪੰਜਾਬ ਦੇ ਹਾਲਾਤ ਕੀ ਨੇ, ਸਿਆਸੀ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਕੀ ਹੋ ਰਿਹਾ ਤੇ ਰਿਜ਼ਲਟ ਕੀ ਆਊਗਾ, ਮੈਂ ਅੱਜ ਸਪਸ਼ਟ ਕਰ ਦੇਣਾ ਚਾਹੁੰਦਾ, ਪੰਜਾਬ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ, ਸਭ ਤੋਂ ਪਹਿਲਾਂ ਜੇ ਤੁਸੀਂ ਗੱਲ ਕਰੋਗੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੈ, ਤੇ ਫਿਰ ਕਾਂਗਰਸ ਪਾਰਟੀ ਹੈ, ਅਕਾਲੀ ਦਲ ਹੈ ਤੇ bjp ਹੈ ਜਿਹੜੀ ਇੰਟਰਨੈਸ਼ਨਲ ਪਾਰਟੀ ਹੈ, ਜਿਨ੍ਹਾਂ ਦੀ ਸੈਂਟਰ ਵਿੱਚ ਸਰਕਾਰ ਹੈ। ਤੇ ਜਦੋਂ ਤੁਸੀਂ ਮੁਕਾਬਲੇ ਦੀ ਗੱਲ ਕਰਦੇ ਹੋ, ਜਿੱਥੋਂ ਤੱਕ ਮੈਂ ਸਮਝ ਰੱਖੀ ਹੈ ਔਰ ਲੋਕਾਂ ਦੇ ਕੋਲੋਂ ਜਿਹੜੀ ਆਵਾਜ਼ ਆਉਂਦੀ ਹੈ, ਤਕਰੀਬਨ ਜਦੋਂ ਤੁਸੀਂ ਕਿਤੇ ਦੌੜ ਹੁੰਦੀ ਹੈ, ਮੁਕਾਬਲੇ ਹੁੰਦੇ ਨੇ, ਉੱਥੇ ਇੱਕ ਲਾਈਨ ਦੇ ਵਿੱਚ ਭੱਜਣ ਵਾਲੇ, ਦੌੜਨ ਵਾਲੇ ਖੜ੍ਹ ਜਾਂਦੇ ਆ। ਫਾਸਟ, ਸੈਕੰਡ, ਥਰਡ ਕਿਹੜਾ ਆਉਂਦਾ, ਇੱਥੋਂ ਤੱਕ ਰਿਜ਼ਲਟ ਹੁੰਦਾ। ਹੁਣ ਜਦੋਂ ਤੁਸੀਂ ਗੱਲ ਕਰੋਗੇ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਹੈ, ਉਹ ਗੇਂਦ ਜਿਹੜੀ ਹੈ ਕਿਹੜੇ ਪਾਲੇ ਵਿੱਚ ਜਾ ਰਹੀ ਹੈ, ਯਾਨੀ ਕਿ ਫਾਸਟ ਕੌਣ ਹੈ, ਜਦੋਂ ਇਹ ਗੱਲ ਚੱਲਦੀ ਹੈ। ਹਾਲਾਂਕਿ ਦਲਾਲ ਮੀਡੀਆ ਤੋੜ ਮਰੋੜ ਕੇ ਪੇਸ਼ ਕਰਦਾ, ਦਲਾਲ ਮੀਡੀਆ ਵੇਖ ਕੇ ਪਤਾ ਨਹੀਂ ਕਿਹਦੀ ਗੱਲ ਕਰ ਦੇਵੇ ਜਾਂ ਹਵਾ ਦਾ ਰੁੱਖ ਦੇਖ ਕੇ ਗੱਲ ਕਰ ਦੇਵੇ, ਤਕਰੀਬਨ ਇਹ ਅਸੀਂ ਸੁਣਦੇ ਹਾਂ। ਪਰ ਜਿੱਥੋਂ ਤੱਕ ਹੁਣ ਜਿਹੜਾ ਮਾਹੌਲ ਬਣਿਆ ਹੋਇਆ, ਜਿਹੜੇ ਹਾਲਾਤ ਬਣੇ ਹੋਏ ਨੇ, ਸਿਆਸੀਕਰਨ ਕੀ ਹੈ ਹੁਣ ਦਾ, ਉਹ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਮਾਨ ਅੰਮ੍ਰਿਤਸਰ, ਇਹ ਤਿੰਨੋਂ ਪਾਰਟੀਆਂ ਦੌੜ ਤੋਂ ਬਾਹਰ ਨੇ, ਇਹ ਮੁਕਾਬਲੇ ਵਿੱਚ ਹੈ ਹੀ ਨਹੀਂ। ਇਹ ਸੁਣ ਕੇ ਬੜਾ ਕੌੜਾ ਸੱਚ ਹੈ, ਕਈਆਂ ਨੂੰ ਚੁੱਭਣਾ।
ਉਹਦਾ ਕਾਰਨ ਕੀ ਹੈ? ਕਿਉਂਕਿ ਜਿਹੜਾ bjp ਦਾ ਜ਼ੋਰ ਲੱਗਾ ਹੋਇਆ ਤਕਰੀਬਨ ਤਕਰੀਬਨ ਉਹਦੇ ਵਿੱਚ ਉਹ ਕਾਮਯਾਬ ਹੋ ਚੁੱਕੇ ਆ। ਜਿਹੜੀ ਐਸਸੀ ਵੋਟ ਹੈਗੀ ਆ, ਉਹ ਇਹਨਾਂ ਤਿੰਨਾਂ ਪਾਰਟੀਆਂ ਤੋਂ ਖਫਾ ਹੈ, ਦੁਖੀ ਹੈ। ਭਾਵੇਂ ਝਾੜੂ ਵਾਲੇ ਹੋਣ ਮੌਜੂਦਾ, ਭਾਵੇਂ ਅਕਾਲੀ ਹੋਣ ਜਾਂ ਕਾਂਗਰਸੀ ਹੋਣ ਜਿਨ੍ਹਾਂ ਨੇ ਪਹਿਲਾਂ ਰਾਜ ਕੀਤਾ। ਇਹਨਾਂ ਤਿੰਨਾਂ ਤੋਂ ਜਿਹੜੀ ਐਸਸੀ ਵੋਟ ਹੈਗੀ ਹੈ, ਮਜ਼ਦੂਰ ਵਰਗ ਹੈਗਾ, ਇਹ ਪੂਰਾ ਦੁਖੀ ਹੈ। ਮਜ਼ਦੂਰ ਵਰਗ ਨੇ ਜਾਂ ਐਸਸੀ ਵੋਟ ਨੇ bjp ਦਾ ਰੁਖ ਕੀਤਾ ਹੋਇਆ ਇਸ ਵਕਤ। ਇਸ ਵਕਤ ਮਜ਼ਦੂਰ ਵਰਗ ਨੇ ਜਾਂ ਕਹਿ ਲਈਏ ਐਸਸੀ ਵੋਟ ਨੇ ਜੇ ਰੁਖ ਕੀਤਾ ਹੋਇਆ ਤਾਂ bjp ਦਾ ਰੁਖ ਕੀਤਾ ਹੋਇਆ। ਮੇਰਾ ਕਹਿਣ ਤੋਂ ਭਾਵ ਹੈ, ਮੈਂ ਸਾਫ਼-ਸਾਫ਼ ਕਰ ਦਿੰਦਾ ਕਿ ਇਸ ਵਕਤ ਜੇ ਮੁਕਾਬਲਾ ਹੈ ਪੰਜਾਬ ਦੇ ਵਿੱਚ ਲੋਕ ਸਭਾ election ਦਾ, ਉਹ bjp ਤੇ ਝਾੜੂ ਪਾਰਟੀ ਵਿੱਚ ਹੈ। ਬਾਕੀ ਦੀਆਂ ਪਾਰਟੀਆਂ ਦੌੜ ਵਿੱਚ ਆ ਹੀ ਨਹੀਂ ਸਕਦੀਆਂ, ਜਿੰਨਾ ਮਰਜ਼ੀ ਕਿਤੇ ਜ਼ੋਰ ਲੱਗ ਜਾਵੇ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੋਈ ਹੈ, ਘੱਟੋ ਘੱਟ 7 ਤੋਂ 8 ਸੀਟਾਂ ਆਮ ਆਦਮੀ ਪਾਰਟੀ ਦੇ ਪਾਲੇ ਵਿੱਚ ਹੋ ਚੁੱਕੀਆਂ ਨੇ, ਜਾਣੀ ਕਿ ਉਹ ਜਿੱਤਣਗੇ। ਅਤੇ ਬਾਕੀ ਜਿਹੜੀਆਂ ਨੇ 6 ਤੇ 5 ਕਹਿ ਲਈਏ, ਉਹ ਸੀਟਾਂ ਤਕਰੀਬਨ bjp ਦੇ ਪਾਲੇ ਵਿੱਚ ਨੇ। ਤਕਰੀਬਨ ਤਕਰੀਬਨ ਜਿਹੜਾ ਸਰਵੇ ਹੈ, ਪੰਜਾਬ ਦਾ ਮਾਹੌਲ ਆ, ਉਹ ਇਹ ਹੈ। ਅਤੇ ਇਹਨੂੰ ਝੂਠਾ ਕਰਨ ਵਾਲਾ ਦਲਾਲ ਮੀਡੀਆ ਬੜਾ ਕੁਝ ਤੋੜ ਮਰੋੜ ਕੇ ਪੇਸ਼ ਕਰੂ। ਮੈਨੂੰ ਕਹਿਣਗੇ ਤੂੰ ਕਿੰਨਾ ਕੁ ਬੁੱਧੀਜੀਵੀ ਹੈ, ਤੂੰ ਕਿੰਨਾ ਕੁ ਸਿਆਸੀ ਹੈ, ਤੂੰ ਕਿੱਡਾ ਵੱਡਾ ਗਿਆਨੀ ਹੈ, ਇਹੋ ਜਿਹੀਆਂ ਗੱਲਾਂ ਕਰਦਾ। ਕਿਉਂਕਿ ਜਿਹੜੇ ਸਾਡੇ ਪੰਜਾਬ ਦੇ ਲੀਡਰਾਂ ਦੀ ਕਰਤੂਤ ਹੈ, ਮੈਂ ਉਹ ਦੱਸੀ ਹੈ। ਹੁਣ ਲੋਕਾਂ ਨੇ ਜਿਹੜਾ ਹਾਂ ਦਾ ਨਾਅਰਾ ਮਾਰਨਾ ਅਤੇ ਉਹ ਕੰਮ ਕਾਜ ਕਰਕੇ ਦੇਖਣਾ। ਝਾੜੂ ਵਾਲਿਆਂ ਦੀਆਂ ਜੁੱਤੀਆਂ ਪੈਣੀਆਂ ਸ਼ੁਰੂ ਹੋ ਗਈਆਂ, ਠੀਕ ਹੈ ਨਾ ਗੱਲ? ਅਤੇ ਜਿਹੜੇ ਅਕਾਲੀ ਕਾਂਗਰਸੀ ਨੇ, ਇਹਨਾਂ ਤੋਂ ਲੋਕ ਪਹਿਲਾਂ ਹੀ ਖਫਾ ਨੇ। ਜਾਣੀ ਕਿ ਮੌਜੂਦਾ ਸਰਕਾਰ ਦੇ ਜਿਹੜੇ ਹਾਲਾਤ ਨੇ ਉਹ ਬਹੁਤੇ ਵਧੀਆ ਤਾਂ ਹੈ ਨਹੀਂ, ਪਰ ਫਿਰ ਵੀ ਜਿਹੜਾ ਮੁਕਾਬਲਾ ਹੈਗਾ ਉਹ ਝਾੜੂ ਪਾਰਟੀ ਅਤੇ bjp ਦੇ ਵਿੱਚ ਹੈ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ, ਇਹਨਾਂ ਦੀ ਤਵਾਰੀ ਕੋਈ ਨਹੀਂ, ਅੱਜ ਕਿੱਥੇ ਨੇ, ਕੱਲ੍ਹ ਨੂੰ ਕਿੱਥੇ ਚਲੇ ਜਾਣ। ਜਿਹੜੇ ਇੰਟਰਵਿਊ ਲੈਂਦੇ ਨੇ ਨਾ ਪੱਤਰਕਾਰ, ਉਹ ਵੀ ਕਈ ਵਾਰੀ ਕਨਫਿਊਜ਼ ਹੁੰਦੇ ਵੀ ਕੱਲ੍ਹ ਤਾਂ ਮੈਂ ਜਦੋਂ ਇਹਦੀ ਇੰਟਰਵਿਊ ਲਈ, ਇਹ ਕਾਂਗਰਸੀ ਸੀ, ਇੰਟਰਵਿਊ ਹਜੇ ਚਲਾਈ ਵੀ ਨਹੀਂ ਅਤੇ ਉਹ ਅਕਾਲੀ ਬਣ ਜਾਂਦਾ। ਜੇ ਕਿਸੇ ਅਕਾਲੀ ਦੀ ਇੰਟਰਵਿਊ ਲਈ ਹੁੰਦੀ ਹੈ, ਉਹ ਇੰਟਰਵਿਊ ਚਲਾਉਣ ਤੋਂ ਪਹਿਲਾਂ ਹੀ ਕਾਂਗਰਸੀ ਬਣ ਜਾਂਦਾ। ਜਿਹੜਾ ਕਾਂਗਰਸੀ ਹੁੰਦਾ ਉਹ ਇੰਟਰਵਿਊ ਚਲਾਉਣ ਤੋਂ ਪਹਿਲਾਂ ਹੀ bjp ਦੇ ਵਿੱਚ ਚਲਾ ਜਾਂਦਾ। ਇਹ ਤਾਂ ਲੀਡਰਾਂ ਦੀ ਕਰਤੂਤ ਹੈ, ਕੋਈ ਦੀਨ ਨਹੀਂ, ਕੋਈ ਈਮਾਨ ਨਹੀਂ ਇਹਨਾਂ ਦਾ। ਜਾਣੀ ਕਿ ਇਹ ਹਾਲਾਤ ਵੇਖ ਕੇ ਜਿਹੜਾ ਮੈਨੂੰ ਸਮਝ ਲੱਗੀ ਹੈ ਕਿ ਐਤਕੀ ਜਿਹੜਾ ਮੁਕਾਬਲਾ ਹੈ ਉਹ bjp ਤੇ ਝਾੜੂ ਦੇ ਵਿੱਚ ਰਹਿਣ ਵਾਲਾ ਹੈ। ਬਸ ਚੇਤੇ ਰੱਖ ਲਓ। ਦੂਜੀ ਗੱਲ ਇੱਕ ਹੋਰ ਐਂਡ ਕਰ ਦੇਣਾ, ਸੈਂਟਰ ਦੇ ਵਿੱਚ bjp ਸਰਕਾਰ ਬਣਾ ਚੁੱਕੀ ਹੈ, ਇਹਨੂੰ ਲਿਖ ਲਿਓ, ਜਿੰਨਾ ਮਰਜ਼ੀ ਜ਼ੋਰ ਲਾਗੇ ਲਾ ਲਿਓ ਤੇ ਤੁਸੀਂ ਲਾ ਸਕਦੇ ਹੋ, ਪਰ ਜਿਹੜੀ bjp ਦੀ ਸਰਕਾਰ ਹੈ ਉਹ ਸੈਂਟਰ ਦੇ ਵਿੱਚ ਬਣ ਚੁੱਕੀ ਹੈ। ਬਸ ਇਹ ਬੇਨਤੀ ਮੈਂ ਕਰਨੀ ਸੀ। ਇਹ ਤਾਂ ਕੀਤੀ ਹੈ ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਲੀਡਰ ਨੇ ਉਹਨਾਂ ਦੀ ਇਹ ਕਰਤੂਤ ਹੈ, ਤਾਂ ਇਹ ਸਭ ਕੁਝ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।